ਹੈਰੀ ਯਾਰ, ਇੱਥੇ ਬੈਠੇ ਆਪਾਂ ਠੰਡ ਮਨਾਈ ਜਾਂਦੇ ਆ, ਕਿਉਂ ਨਾ ਚੱਲ ਕੇ ਅੱਜ ਬਰਗਰ ਪੀਜ਼ਾ ਹੀ ਖਾਈਏ?
ਬਰਗਰ ਪੀਜ਼ਾ ਕਾਹਦੇ ਨਾਲ ਖਾਈਏ? ਪੈਸੇ ਤਾਂ ਕੋਲੇ ਹੈ ਨਹੀਂ ਗੇ।
ਹੈਰੀ, ਪੈਸਿਆਂ ਦਾ ਹੱਲ ਮੈਂ ਕਰਦਾ, ਤੂੰ ਤੁਰਨ ਵਾਲਾ ਬਣ ਨਾਲ।
ਚੱਲ ਫਿਰ, ਆਇਆ ਯਾਰ।
ਯਾਰ, ਤੇਲਾ ਜਿਹਾ ਪੈਂਦਾ ਰਹਿੰਦਾ, ਲੱਗਦਾ ਸਪਰੇਅ ਕਰਾਂਗੇ।
ਹੈਰੀ, ਚਾਚਾ ਬਾਹਰ ਹੀ ਖੜਿਆ, ਇੱਥੇ ਪੁੱਛ ਲੈਣੇ ਆ, ਚੱਲ। ਚਾਚਾ, 200 ਰੁਪਈਆ ਦੇ ਯਾਰ।
ਉਹ ਕਰਨਾ ਕੀ ਆ?
ਓ ਯਾਰ, ਸ਼ਹਿਰੋਂ ਕੋ ਖਾ ਪੀ ਕੇ ਆਉਣਾ।
200 ਦਾ ਛੱਡ, 500 ਰੁਪਏ ਦੇ ਦੂੰਗਾ, ਰੇਹ ਖਿਲਾਰ ਦੂੰਗਾ। ਦੋ ਬੋਰੀਆਂ ਰੇਹ ਦੀਆਂ ਖਿਲਾਰਨੀਆਂ ਤਾਂ ਪੱਠੇ ਵੱਢਣੇ ਬਸ।
ਓ ਹੈਰੀ, ਇਹ ਤਾਂ ਨਜ਼ਾਰਾ ਹੀ ਵੱਧ ਗਿਆ, 200 ਦਾ 500 ਮੈਂ ਲੱਗਾ। ਚੱਲ ਫਿਰ ਮਿੰਟੋ ਮਿੰਟ ਖਿਲਾਰ ਦਿੰਦੇ। ਚੱਲ ਬਈ ਚਾਚਾ।
ਫਿਰ ਆਇਆ।
ਚੱਲ ਚਾਚਾ। ਚੱਲ ਬਈ ਹੈਰੀ, ਲਾਹ ਦੇ ਲੋਈ, ਰੱਖ ਦੇ ਸਾਈਡ ਤੇ। ਸਫਾਰੀ ਲੈ ਕੇ ਆ ਜਾ ਸੋਹਣਿਆ ਵੇ, ਮੈਂ ਅੱਡੇ ਤੇ ਖੜੀ ਆ, ਮੀਂਹ ਆ ਗਿਆ, ਸਫਾਰੀ ਲੈ ਕੇ ਆ ਜਾ ਸੋਹਣਿਆ। ਇੱਥੋਂ ਤਾਂ ਹੈਰੀ ਫ੍ਰੀ ਦੇ ਖਾਧੇ ਵੀ ਨਹੀਂ ਜਾਂਦੇ। ਤੂੰ ਚੱਲ, ਕੰਮ ਤਾਂ ਮੈਂ ਹੀ ਕਰਨਾ, ਬੈਠਾ ਰਹਿ। ਤੂੰ ਮੇਰਾ ਵੀ ਹੌਸਲਾ ਡਾਊਨ ਕਰੀ ਜਾਂਦਾ।
ਤੈਨੂੰ ਗਾਣੇ ਸੁੱਝੀ ਜਾਂਦੇ ਆ, ਕਿੱਧਰ ਠੰਡ 'ਚ ਫਸਾਤਾ ਯਾਰ।
ਓ ਬੈਠਾ ਰਹਿ, ਪੱਠੇ ਤਾਂ ਮੈਂ ਹੀ ਵੱਢਣੇ ਆ। ਤੂੰ ਸਾਈਡ ਤੇ ਹੋ ਕੇ ਪਾ, ਕੱਲਾ ਪੱਲੀ ਚ ਪਾਈ ਆ। ਪਾਠਾ ਛੇਤੀ ਵੱਢੀਏ ਤੇ ਮੱਝਾਂ ਨੂੰ ਹੈ ਪਾਣਾ ਜੀ, ਪਾਠਾ ਛੇਤੀ ਵੱਢੀਏ, ਪਾਠਾ ਲੈ ਕੇ ਜਾਣਾ ਜੀ। ਅਰੇ ਓ ਹੈਰੀ, ਓ ਹੈਰੀ, ਪੱਠੇ ਤਾਂ ਵਾਕਈ ਠੰਡੇ ਹੀ ਬਹੁਤ ਸੀ, ਮੇਰੇ ਤਾਂ ਹੱਥ ਸੁੰਨ ਕਰਤੇ।
ਆ ਜਾ ਗੁਰੂਆ, ਤੂੰ ਤਾਂ ਵਰੇ ਹੀ ਲਾ ਆਂਦੇ।
ਓ ਚਾਚਾ, ਪੱਠੇ ਠੰਡੇ ਸੀ, ਹੱਥ ਸੁੰਨ ਕਰਤੇ ਮੇਰੇ ਤਾਂ।
ਚਲੋ ਹੁਣ ਭੂਆ ਕੋਲੇ ਆਏ, ਨਾਲ ਰੇਹ ਨਹੀਂ ਪਾਉਂਦੇ ਗੇ, ਲੱਗਦੇ ਹੀ ਨਾਲ।
ਚਾਚਾ, ਲੱਗਦੇ ਲੱਗਦੇ, ਮਾੜੀ ਠੰਡ ਹੀ ਲੱਗੀ ਜਾਂਦੀ, ਹੱਥ ਇਹ ਸੇਕ। ਚਾਚਾ ਯਾਰ, ਧਰਤੀ ਬਹੁਤ ਠੰਡੀ ਆ, ਧੁੱਪ ਨਾ ਚੜ੍ਹ ਲੈਣ ਦੇ।
ਉਹ ਧੁੱਪ ਹੀ ਧੁੱਪ, ਤੁਰ ਪੋ ਬਸ।
ਚੰਗਾ ਭਰਾਵਾ। ਹੈਰੀ, ਗੱਲ ਤਾਂ ਤੇਰੀ ਵਾਕਈ ਸਹੀ ਸੀ, ਵਾਕਈ ਠੰਡ 'ਚ ਮਰ ਗਏ ਓਏ।
ਕਿੱਧਰ ਫਸਾਤਾ ਯਾਰ, ਏਦੂੰ ਤਾਂ ਰੋਟੀ ਖਾ ਲੈਂਦੇ, ਉਹ ਚੰਗਾ।
ਓ ਹੈਰੀ, ਆਪਾਂ ਤਾਂ ਠੰਡ 'ਚ ਹੀ ਮਰ ਜਾਂਗੇ। ਆਪਾਂ ਕੋਈ ਸਕੀਮ ਲਾਉਣੇ ਆ, ਚਾਚੇ ਨੂੰ ਇੱਥੋਂ ਤੋਰਦੇ ਆ ਤੇ ਉਦੋਂ ਬਾਅਦ ਫਿਰ ਆਪਾਂ ਖਿੰਡ ਜਾਣਾ ਇੱਥੋਂ, ਜਦੋਂ ਨੂੰ ਉਹਨੇ ਮੁੜਨਾ। ਚਲਾ।
ਮੁੜਿਆ ਆ।
ਚਾਚਾ ਯਾਰ, ਪਹਿਲਾਂ ਗਰਮ ਜਿਹੀ ਚਾਹ ਲਿਆ ਕੇ ਦੇ, ਠੰਡ ਬਹੁਤ ਆ।
ਝੋਲੀ ਚੱਕ ਤੂੰ, ਮੈਂ ਤਾਂ ਆ ਗਿਆ ਚਾਹ ਲੈ ਕੇ ਬਸ।
ਚੰਗਾ ਯਾਰ ਚਾਚਾ, ਜਲਦੀ ਜਾ ਮਾੜਾ ਜਿਹਾ। ਓ ਹੈਰੀ, ਗਿਆ ਚਾਚਾ। ਆ ਮਿੱਤਰਾ, 500 ਨੂੰ ਮਾਰ ਗੋਲੀ, ਉਦੋਂ ਨੂੰ ਤਾਂ ਮਰ ਜਾਂਗੇ। ਨਿਕਲ ਚੱਲ ਤੂੰ ਇੱਥੋਂ।
ਤੇ ਚੱਲਿਆ ਮੈਂ, ਚਾਹ ਲਿਆਂਦੀ ਥੋੜੇ ਹੱਥ ਤੇ, ਆ ਜਾ, ਆ ਜਾ।
ਓ ਚਾਚਾ, ਚਾਹ ਨੂੰ ਮਾਰ ਗੋਲੀ, ਠੰਡ ਬਹੁਤ ਆ, ਨਹੀਂ ਉਹਦੇ ਅਹੀ ਰੱਖ ਲਾ 500 ਆਪਦਾ।